ਅੱਜ ਬਟਾਲਾ ਸ਼ਹਿਰ ਦੇ ਵਿੱਚ ਖਾਲਿਸਤਾਨ ਦੇ ਪੋਸਟਰ ਜਿਹੜੇ ਆ ਸ਼ਰੇਆਮ ਲਾਏ ਗਏ ਆ। ਇਹ ਬੜੀ ਵੱਡੀ ਗੱਲ ਆ। ਬਟਾਲਾ ਸ਼ਹਿਰ ਜਿਹੜਾ ਚੱਕਰੀ ਬਾਜ਼ਾਰ ਆ, ਗੜ੍ਹ ਹਿੰਦੂਆਂ ਦਾ, ਪਰ ਇੱਥੇ ਸ਼ਰੇਆਮ ਖਾਲਿਸਤਾਨ ਦੇ ਪੋਸਟਰ ਲਾਏ ਗਏ ਆ। ਅੱਜ ਜਗ੍ਹਾ ਜਗ੍ਹਾ ਤੇ ਬਟਾਲਾ ਸ਼ਹਿਰ ਦੇ ਵਿੱਚ ਖਾਲਿਸਤਾਨ ਦੇ ਜਿਹੜੇ ਪੋਸਟਰ ਲੱਗੇ ਗਏ ਆ, ਇਹਦੇ ਸੰਬੰਧ ਵਿੱਚ ਹੁਣੇ ਹੀ ਬਟਾਲਾ ਸ਼ਹਿਰ ਦੇ ਬਾਰੇ ਬੰਦ ਦੇ ਬਾਰੇ ਕੱਲ੍ਹ ਫੈਸਲਾ ਕੀਤਾ ਜਾਊਗਾ।
ਬਟਾਲਾ ਦੇ ਹਿੰਦੂ ਬਹੁ ਗਿਣਤੀ ਦੇ ਤੰਗ ਚੱਕਰੀ ਬਾਜ਼ਾਰ ਵਿੱਚ ਦਿਨ ਦਿਹਾੜੇ ਖਾਲਿਸਤਾਨ ਜਿੰਦਾਬਾਦ ਦੇ ਪੋਸਟਰ ਲਾਏ ਜਾਣ ਦਾ ਮਾਮਲਾ ਪ੍ਰਾਪਤ ਹੋਇਆ ਹੈ। ਪੁਲਿਸ ਵੱਲੋਂ ਇਸ ਦੀ ਸੂਚਨਾ ਮਿਲਦੇ ਹੀ ਪੋਸਟਰ ਉਤਾਰ ਕੇ ਜਾਂਚ ਆਰੰਭ ਦਿੱਤੀ ਹੈ। ਇਸ ਘਟਨਾ ਨੂੰ ਲੈ ਕੇ ਹਿੰਦੂ ਸੰਗਠਨਾਂ ਵਿੱਚ ਰੋਸ ਪਾਇਆ ਜਾ ਰਿਹਾ ਹੈ ਤੇ ਬਾਜ਼ਾਰ ਬੰਦ ਕਰਵਾਏ ਜਾ ਰਹੇ ਹਨ, ਜਦਕਿ ਦੋ ਨੌਜਵਾਨ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਏ ਹਨ। ਇਸ ਮੌਕੇ ਹਿੰਦੂ ਲੋਕਾਂ ਦਾ ਕਹਿਣਾ ਹੈ ਕਿ ਦੋ ਸਿੱਖ ਨੌਜਵਾਨਾਂ ਵੱਲੋਂ ਇਹ ਪੋਸਟਰ ਲਗਾਏ ਗਏ ਹਨ। ਇਹਨਾਂ ਪੋਸਟਰਾਂ ਨਾਲ ਸ਼ਾਂਤਮਈ ਮਾਹੌਲ ਨੂੰ ਖਰਾਬ ਕਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ। ਲੋਕਾਂ ਨੇ ਕਿਹਾ ਕਿ ਦੋਵਾਂ ਨੌਜਵਾਨ ਜੋ ਸੀਸੀਟੀਵੀ ਵਿੱਚ ਕੈਮਰੇ 'ਚ ਕੈਦ ਹੋਏ ਹਨ, ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਉਕਤ ਨੌਜਵਾਨਾਂ ਨੂੰ ਕਾਬੂ ਕਰਕੇ ਉਹਨਾਂ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। Bureau report, all Punjab news.
ਘਟਨਾ ਅੱਜ ਦਿਨ ਦਿਹਾੜੇ ਜਿਹੜੇ ਆ ਖਾਲਿਸਤਾਨ ਜਿੰਦਾਬਾਦ ਦੇ ਪੋਸਟਰ ਲੱਗੇ ਆ ਤੇ ਇੱਕ ਥਾਂ ਤੇ ਨਹੀਂ, ਸ਼ਹਿਰ ਦੇ ਮਾਤਾ ਕਾਲੀ ਮੰਦਿਰ ਦੇ ਕੋਲ, ਫਿਰ ਨਹਿਰੂ ਗੇਟ ਦੇ ਆਪਣੇ ਚੱਕਰੀ ਬਾਜ਼ਾਰ ਦੇ ਵਿੱਚ, ਕਿਲਾ ਮੰਡੀ ਦੇ ਮੋੜ ਤੇ, ਹੋਰ ਥਾਂ ਤੋਂ ਵੀ ਜਿਹੜੇ ਆ ਖਾਲਿਸਤਾਨ ਦੇ ਪੋਸਟਰ ਜਿਹੜੇ ਲਾਏ ਗਏ ਆ, ਜਿਹਦੇ ਨਾਲ ਪੰਜਾਬ ਦੇ ਹਿੰਦੂਆਂ ਦਾ, ਖਾਸ ਕਰਕੇ ਬਟਾਲਾ ਦੇ ਹਿੰਦੂਆਂ ਦਾ ਜਿਹੜਾ ਮਨੋਬਲ ਡਿੱਗਾ। ਤੇ ਦੂਜੇ ਬੰਨੇ ਬਟਾਲਾ ਸ਼ਹਿਰ ਤੇ ਜਿਹੜੇ ਹੋਰ ਪੰਜਾਬ ਦੇ ਵਿੱਚ ਫਿਰੌਤੀਆਂ ਦੀਆਂ ਘਟਨਾਵਾਂ ਵੱਧ ਰਹੀਆਂ, ਜਿਹਦੇ ਕਰਕੇ ਸਾਰਾ ਪੰਜਾਬ ਦਾ ਮਾਹੌਲ ਖਰਾਬ ਹੋਇਆ ਪਿਆ ਵਾ। ਪੰਜਾਬ ਦਾ ਹਿੰਦੂ ਡਰਿਆ ਪਿਆ, ਪਰ ਜਿਹੜੀ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਆ, ਇਹਦਾ ਕਿਸੇ ਵੱਲ ਕੋਈ ਧਿਆਨ ਨਹੀਂ ਆ। ਇਹ ਆਪਣੇ ਇਹ ਦੋ ਮੁੰਡੇ ਸਿੱਖ ਨੌਜਵਾਨ ਆ ਜੀ ਜਿਹੜੇ ਜਿਨ੍ਹਾਂ ਨੇ ਪੋਸਟਰ ਲਾਏ ਆ ਤੇ ਇਹਨੇ ਪਰਚਾ ਤਾਂ ਦਰਜ ਕਰ, ਦੇਸ਼ ਧਰੋਹ ਦਾ ਮੁਕੱਦਮਾ ਦਰਜ ਕੀਤਾ ਜਾਵੇ ਇਹਨਾਂ ਦੇ ਖਿਲਾਫ। ਹੋਰ ਕੀ ਚਾਹੁੰਦਾ ਆਪਾਂ? ਬਿਲਕੁਲ ਕਰਵਾ ਰਹੇ ਹਾਂ ਜੀ। ਅੱਜ ਜ- ਜਿੰਨਾ ਕੁ ਹੋਇਆ ਹੋਇਆ, ਕੱਲ੍ਹ ਬਾਕੀ ਫਿਰ ਲੋੜ ਪਈ ਸਾਰਾ ਬਾਜ਼ਾਰ ਜਿਹੜਾ ਸ਼ਹਿਰ ਬਟਾਲਾ ਬੰਦ ਹੋਊਗਾ।
ਤਿੰਨ ਚਾਰ ਪੋਸਟਰ ਜਿਹੜੇ ਨੇ ਉਹ ਚੱਕੀ ਬਾਜ਼ਾਰ 'ਚ ਲੱਗੇ ਨੇ ਖਾਲਿਸਤਾਨ ਜਿੰਦਾਬਾਦ ਦੇ, ਪੰਜਾਬੀ 'ਚ ਲਿਖਿਆ ਉੱਤੇ।
ਅੱਛਾ ਜੀ।
ਹਾਂ।
ਕੀ ਕੀਤਾ ਗਿਆ?
ਉਹਦੇ 'ਚ ਅਸੀਂ ਸਰਚ ਕਰ ਰਹੇ ਹਾਂ, ਸੀਸੀਟੀਵੀ ਕੈਮਰਿਆਂ ਦੀ ਸਰਚ ਕਰ ਰਹੇ ਆਪਾਂ।
ਕਿੰਨੇ ਕੁ
ਦੋ ਦੋ ਮੁੰਡੇ ਕਹਿੰਦੇ ਆ ਜਿਨ੍ਹਾਂ ਨੇ ਲਾਏ ਨੇ, ਕਾਲੀ ਐਕਟਿਵਾ ਤੇ ਸੀ। ਉਹਨਾਂ ਨੂੰ ਸੀਸੀਟੀਵੀ ਵੇਖ ਰਹੇ ਆ ਉਹਨਾਂ ਨੂੰ ਟਰੇਸ ਕਰਨ ਵਾਸਤੇ।
ਕੋਈ ਸੀਸੀਟੀਵੀ ਨਜ਼ਰ ਆਈ ਹੈ?
ਅ, ਨਹੀਂ, ਕਰ ਰਹੇ ਆ ਜੀ, ਕਰ ਰਹੇ ਆ। ਹਾਂਜੀ ਹਾਂਜੀ।
ਤੇ ਜਿਹੜੇ ਖਾਲਿਸਤਾਨ ਦੇ ਪੋਸਟਰ ਲੱਗੇ ਸੀ, ਉਹਨਾਂ ਦਾ ਕੀ ਕੀਤਾ?
ਉਹ ਅਸੀਂ ਲੈ ਲਏ, ਕਬਜ਼ੇ 'ਚ ਲੈ ਲਏ ਆ, ਕਬਜ਼ੇ ਲੈ ਲਏ।